ਬੱਟਾ ਲਾਇਆ ਵਾ, ਵਧੀਆ ਰਹਿਣਾ ਕੰਮ।
ਚਲੋ ਉਧਰ ਨੂੰ, ਉਧਰ ਨੂੰ, ਉਧਰ ਨੂੰ। ਫੋਟੋ ਵੇਖ ਉੱਤੇ ਤੇ ਚਲੇ ਚਲੇ ਭਾਜੀ।
ਜਿੱਥੇ ਮਰਜ਼ੀ ਲੈ ਜਾ ਇਹਨੂੰ।
ਆਹ ਥੋੜਾ ਚੱਕਣਾ ਪੈਣਾ ਫੁੱਟ ਕੇ ਤਾਂ ਹੀ।
ਪਾਲ ਦੀਪ, ਤੁਸੀਂ ਉੱਠੋ ਯਾਰ। ਸਰਪੰਚ ਸਾਹਿਬ ਆ ਜਾਓ, ਤੁਸੀਂ ਪਿੱਛੇ ਹੀ ਐ। ਉਹ ਇੱਧਰ ਨੂੰ ਆਇਆ ਵੀਰੇ, ਤੇਰੇ ਬੰਦੇ ਨਹੀਂ ਹੋਣੇ। ਇੱਕ ਘੰਟਾ ਹੁਣ ਤਾਂ ਘਟ ਗਿਆ ਪਾਣੀ। ਭਾਈ ਮਣੇ ਦੇਖੇ।
ਸਤਿ ਸ਼੍ਰੀ ਅਕਾਲ ਜੀ। ਸਾਡੇ ਜਿਹੜੇ ਬੇਲਿਆਂ ਦੇ ਕੁਝ ਪਿੰਡ ਨੇ, ਜਿਹੜੇ ਸ਼ਿਵ ਸਿੰਘ ਬੇਲਾ, ਪੱਟੀ ਜੋਚੀ, ਹਰਸਾ ਬੇਲਾ, ਜਿੰਨੀ ਕਨੈਕਟੀਵਿਟੀ ਸੀ, ਉਹ ਹੁਣ ਰਸਤੇ ਨੂੰ ਜਿਹੜਾ ਰਿਸਟੋਰ ਕਰਨ ਦਾ ਕੰਮ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ, ਇੱਥੇ ਪੂਰੀ ਪੂਰੀ ਸੜਕ ਹੁੰਦੀ ਸੀ ਪਿਛਲੇ ਪਾਸੇ। ਜੇ ਆਪਣਾ ਕੈਮਰਾ ਘੁਮਾਉਂਗੇ ਤਾਂ ਸਾਰਾ ਜਿਹੜਾ ਇਹ ਰਸਤਾ ਹੈ, ਇਹ ਖਤਮ ਹੋ ਚੁੱਕਿਆ ਤੇ ਤਕਰੀਬਨ ਤਿੰਨ ਪਿੰਡਾਂ ਦਾ ਕੋਈ ਵੀ ਜਿਹੜੀ ਆਵਾਜਾਈ ਹੈ, ਅ, ਹੁਣ ਤੱਕ ਐਨਡੀਆਰਐਫ ਦੇ ਨਾਲ ਹੁੰਦੀ ਸੀ। ਰਾਤ ਬਰਾਤ ਬੱਚੇ ਪੜ੍ਹਾਈ ਤੇ ਨਹੀਂ ਜਾ ਸਕ ਰਹੇ, ਸਕੂਲਾਂ 'ਚ ਨਹੀਂ ਜਾ ਪਾ ਰਹੇ। ਅ, ਤੇ ਸਾਰਾ ਜਿਹੜੇ ਪਿੰਡਾਂ ਦੀ ਲਾਈਫਲਾਈਨ ਰੁਕੀ ਹੋਈ ਹੈ। ਪਿਛਲੇ ਦੋ ਤਿੰਨ ਘੰਟੇ ਤੋਂ ਲੱਗੇ ਉਹਨੇ ਪਾਈਪ ਪਾ ਕੇ, ਤਾਂ ਕਿ ਜਿਹੜਾ ਟੈਂਪਰੇਰੀ ਪਾਣੀ ਹੈ ਉਹ ਚੱਲਦਾ ਰਹੇ ਤੇ ਉਹਦੇ ਉੱਤੇ ਅਸੀਂ ਜਿਹੜਾ ਹੈ ਮਟੀਰੀਅਲ ਪਾ ਕੇ ਇਸ ਰੋਡ ਨੂੰ ਜਿਹੜਾ ਹੈ ਤਾਂ ਕਿ ਕਨੈਕਟੀਵਿਟੀ ਜਿਹੜੀ ਇਹਨਾਂ ਤਿੰਨਾਂ ਪਿੰਡਾਂ ਦੀ ਅਸੀਂ ਰਿਸਟੋਰ ਕਰ ਸਕੀਏ।
ਮੈਂ ਹਰਪਾਲ ਸਿੰਘ, ਪਿੰਡ ਬੇਲਾ ਸਿਰ ਸਿੰਘ। ਸਾਡਾ ਨਾ ਜੀ ਦੇਖ ਲਓ, ਹੜ੍ਹਾਂ ਨੇ ਕਿੰਨਾ ਕੰਮ ਖਰਾਬ ਕੀਤਾ ਉਹਦਾ। ਸੜਕ ਬਿਲਕੁਲ ਵੀ ਰਹੀ ਹੋਈ ਨਹੀਂ, ਸਾਰੀ ਸੜਕ ਖਤਮ ਹੋ ਗਈ ਸੀ। ਸਕੂਲ ਨੂੰ ਬੱਚੇ ਵੀ ਅੱਜ ਆਪਾਂ ਮਸੀਂ ਟਰੈਕਟਰ ਤੇ ਟਪਾਏ। ਸਾਡੇ ਮੰਤਰੀ ਹਰਜੋਤ ਬੈਂਸ ਕੱਲ ਸਾਡੇ ਕੋਲ ਲੰਮ ਲਮਸਮ ਚਾਰ ਵਜੇ ਪਹੁੰਚੇ ਜੀ। ਅੱਜ ਦੇਖ ਲਓ, ਚਾਰ ਵਜੇ ਦੇ ਪਹਿਲਾਂ ਹੀ ਨਹੀਂ ਆ, ਚੌਵੀ ਘੰਟੇ ਵੀ ਹੋਣੇ ਤੇ ਚੌਵੀ ਘੰਟੇ ਦੇ ਪਹਿਲੇ ਪਹਿਲਾਂ ਸਾਰੇ ਸਮਾਨ ਪੈ ਪਜਾਤੇ, ਆਹ ਪੁਲੀ ਦਾ ਕੰਮ ਸ਼ੁਰੂ ਕਰਾਤਾ ਜੀ, ਜਿਹੜਾ ਕਿ ਅੱਜ ਤੱਕ ਕਿਸੇ ਮੰਤਰੀ ਨੇ ਵੀ ਕੀਤਾ ਨਹੀਂ ਹੈਗਾ, ਨਾ ਕੋਈ ਆਇਆ। ਖੁਦ ਵੈਸੇ ਮੌਕੇ ਪਰ ਹੀ ਇੱਥੇ ਆਪ ਆਏ ਵੇ, ਆਹ ਆਪਣੀ ਦੇਖ ਰੇਖ ਦੇ ਵਿੱਚ ਕੰਮ ਕਰਾ ਰਹੇ।
ਐਲਗਰਾਂ ਤਰਫ ਮਜਾਰੀ ਤੋਂ ਪੱਤੀ ਜੀਵਨ ਸਿੰਘ ਨੂੰ ਜੋੜਨ ਵਾਲਾ ਮੁੱਖ ਰਸਤਾ ਜੋ ਜੋ ਕਿ ਹਰਸਾ ਵੇਲਾ, ਪੱਤੀ ਦੁਲਚੀ, ਸਿੰਸਵਾਲ ਨੂੰ ਕਨੈਕਟ ਹੁੰਦਾ ਅੱਗੇ ਜਾ ਕੇ, ਇਹਦੇ ਤੇ ਖੜੇ ਆ। ਪਾਣੀ ਦੇ ਕਰਕੇ ਪਿਛਲੇ ਅੱਠ ਨੌਂ ਦਿਨਾਂ ਤੋਂ ਸਾਡੀ ਕਨੈਕਟੀਵਿਟੀ ਆਮ ਪਿੰਡਾਂ ਨਾਲੋਂ ਟੁੱਟੀ ਹੋਈ ਸੀ। ਕੱਲ ਹਰਜੋਤ ਸਿੰਘ ਬੈਂਸ ਜੀ, ਸਾਡੇ ਮੰਤਰੀ ਸਾਹਿਬ, ਕੱਲ ਸ਼ਾਮੀ ਚਾਰ ਪੰਜ ਵਜੇ ਸਾਡੇ ਕੋਲ ਜਦੋਂ ਪਾਣੀ ਘਟਣਾ ਸ਼ੁਰੂ ਹੋਇਆ ਆਏ ਸੀ। ਉਹਨਾਂ ਨੇ ਚੌਵੀ ਘੰਟੇ ਤੋਂ ਪਹਿਲਾਂ ਹੀ ਸਾਡਾ ਰਸਤਾ ਚਲਾਉਣ ਵਾਸਤੇ ਸਵੇਰ ਦੇ ਗਿਆਰਾਂ ਵਜੇ ਦੇ ਮੰਤਰੀ ਸਾਹਿਬ ਆਪ ਇੱਥੇ ਬੈਠ ਕੇ ਸਾਡਾ ਜੋ ਰਸਤਾ ਉਹ ਚਾਲੂ ਕਰਵਾ ਰਹੇ ਹਨ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਤਿੰਨੋਂ ਪੰਚਾਇਤਾਂ ਵੱਲ ਤੇ ਕਰਦੇ ਹਾਂ ਕਿ ਕਦੇ ਵੀ ਸਾਡੇ ਅੱਗੇ ਪਾਣੀ ਆਉਂਦਾ ਸੀ, ਦਿਨ ਬਾਅਦ ਰਸਤਾ ਬਣਦਾ ਸੀ। ਸਾਡਾ ਇਹਨੀ ਪਹਿਲ ਦੇ ਆਧਾਰ ਤੇ ਚੌਵੀ ਘੰਟੇ ਤੋਂ ਵੀ ਪਹਿਲਾਂ ਕੰਮ ਹੈ ਜਿਹੜਾ ਰਸਤਾ ਚਲਾ ਕੇ ਸਾਨੂੰ ਆਮ ਆਵਾਜਾਈ ਸਾਡੀ ਬਹਾਲ ਕੀਤੀ। ਧੰਨਵਾਦ ਜੀ।
ਪਰਮਿੰਦਰ ਸਿੰਘ ਜੀ, ਪਿੰਡ ਬੇਲਾ ਰਾਮਗੜ੍ਹ, ਪੱਤੀ ਜੀਵਨ ਸਿੰਘ ਜੀ। ਸਾਡਾ ਹੜ੍ਹਾਂ ਕਰਕੇ ਰਸਤੇ ਦਾ ਬਹੁਤ ਬੁਰਾ ਹਾਲ ਦਾ ਜੀ। ਮੰਤਰੀ ਸਾਹਿਬ ਨੇ ਪਹਿਲ ਦੇ ਆਧਾਰ ਤੇ ਸਾਡਾ ਰਸਤਾ ਚਾਲੂ ਕਰਾਉਣ ਕਰਤੇ ਜੀ ਅੱਜ ਪੂਰੀ ਜਦੋਜਹਿਦ ਕੀਤੀ ਜੀ। ਪਿੰਡ ਵਾਸੀ ਵੀ ਨਾਲ ਲੱਗੇ ਵੇ ਜੀ। ਮੰਤਰੀ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਜੀ। ਹਾਂਜੀ, ਮੰਤਰੀ ਸਾਹਿਬ ਸਵੇਰ ਦੇ ਸਾਡੇ ਨਾਲੇ ਲੱਗੇ ਵੇ ਜੀ। ਬਹੁਤ ਇਹਨਾਂ ਦਾ ਹੜ੍ਹਾਂ 'ਚ ਵੀ ਪੂਰਾ ਸੰਘਰਸ਼ ਲੜਿਆ ਜੀ ਨਹੀਂ ਸਾਡੇ ਨਾਲ, ਹੁਣ ਵੀ ਪੂਰਾ ਲੱਗੇ ਵੇ। ਜਿਸ ਚੀਜ਼ ਦੀ ਲੋੜ ਹੈ ਜੀ, ਉਹ ਪਹਿਲ ਦੇ ਆਧਾਰ ਤੇ ਪਹੁੰਚ ਕਰ ਰਹੇ ਜੀ। ਆਪਾਂ ਮੰਤਰੀ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ ਪਿੰਡ ਵਾਸੀਆਂ ਵੱਲੋਂ ਔਰ ਆਪਣੀ ਪੰਚਾਇਤ ਸਮੂਹ ਸਾਰੇ ਪਿੰਡ ਵੱਲੋਂ ਜੀ। ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਥੋੜਾ ਥੋੜਾ ਪਿੱਛੇ ਜਾਣ ਦੇ, ਹਲਕਾ ਹਲਕਾ ਪਿੱਛੇ ਜਾਣ ਦੇ ਥੋੜੀ ਜੀ।